ਦੇਖੋ, ਇਹ ਬੁਲਬੁਲ ਦੇ ਇੱਥੇ ਬੱਚੇ ਆ ਤੇ ਅਸੀਂ ਇਹਦੇ ਵਾਸਤੇ ਮੇਰਾ ਅਸੀਂ ਹਰੇਕ ਸ਼ਨਾਖਤ ਕਰ ਲੈਂਦੇ ਜਿੱਥੇ ਜਿੱਥੇ ਇਹਨਾਂ ਦੇ ਆਲ੍ਹਣੇ ਹੁੰਦੇ ਆ, ਤੇ ਅਸੀਂ ਉੱਥੇ ਆ ਫਰੂਟ ਇਹਨਾਂ ਵਾਸਤੇ, ਚੋਗਾ, ਪਾਣੀ, ਕਿਉਂਕਿ ਹੁਣ ਹੁਣ ਇਹ ਕੋਲੇ ਬੈਠੀ ਜਾਵੇ, ਜਾਂਦੀ ਨਹੀਂ ਗੀ, ਇਹ ਸਾਥੋਂ ਡਰਦੀ ਨਹੀਂ ਹੈਗੀ। ਤੇ ਆ ਇਹਦੇ ਵਾਸਤੇ ਹੁਣ ਕੇਲਾ, ਇੱਧਰ ਆ ਗੱਬੂ ਗੋਸ਼ਾ ਤੇ ਨਾਲ ਆਹ ਪਾਣੀ ਪਾ ਕੇ ਸਾਡਾ ਛੋਟੀ ਬੋਤਲ 'ਚ ਇਹ ਰੱਖਿਆ ਹੋਇਆ। ਇਸੇ ਤਰ੍ਹਾਂ ਹੀ ਆ ਵੀ ਹੁਣ ਮਾਰਦੀ ਚੁੰਝਾਂ ਮਾਰਦੀ, ਨੇੜੇ ਨਹੀਂ ਹੋਣ ਦਿੰਦੀ। ਇਸੇ ਤਰ੍ਹਾਂ ਇਹਦੇ ਨਾਲ ਅਸੀਂ ਚੋਗਾ ਵੀ ਦੂਜਾ ਜਿਹੜਾ ਹੈਗਾ, ਇਹਦੇ 'ਚ ਮੂੰਗੀ, ਜਵਾਰ, ਬਾਜਰਾ ਸਾਰਾ ਕੁਛ ਇਹਨਾਂ ਦਾ ਰੱਖਿਆ ਹੋਇਆ। ਤੇ ਹੁਣ ਇਹ ਥੋੜ੍ਹਾ ਜਿਹਾ ਤਕਲੀਫ ਮੰਨਦੀ ਹੈ, ਇਹਦੇ ਬੱਚੇ ਆ ਉਹ ਹੈ, ਉਹ ਦੇਖੋ ਵਿੱਚ ਬੈਠੇ ਆ, ਆਹ ਦੇਖੋ, ਉਹ ਤੁਹਾਨੂੰ ਦਿਸਦੇ ਹੋਣਗੇ। ਹਾਂ। ਸੋ ਦੋਸਤੋ, ਇਹ ਆਪਣਾ ਸਾਰਿਆਂ ਦਾ ਫਰਜ਼ ਬਣਦਾ ਇਹਨਾਂ ਨੂੰ ਸੰਭਾਲਣਾ, ਪਾਲਣਾ ਤੇ ਜਿੰਨਾ ਵੀ ਯੋਗਦਾਨ ਆਪਾਂ ਪਾ ਸਕਦੇ ਹਾਂ। ਸਾਡੇ ਆਪ ਕੋਲੇ ਬੈਠੀ ਆ ਇਹ, ਕਿਉਂਕਿ ਇਹਨੂੰ ਪਤਾ ਵੀ ਇਹ ਮੇਰੇ ਪਰਵਰਿਸ਼ ਕਰਦੇ ਆ, ਮੈਨੂੰ ਕਹਿੰਦੇ ਨਹੀਂ ਕੁਛ ਮੇਰੇ ਬੱਚਿਆਂ ਨੂੰ। ਤੇ ਬੱਚੇ ਵੀ ਉਹ ਦੇਖੋ ਤੁਹਾਨੂੰ ਦਿਸਦੇ ਹੋਣੇ, ਚੁੰਝਾਂ ਹਿਲਾਉਂਦੇ ਹੋਣੇ ਖਾਣਾ, ਕਿਉਂਕਿ ਔਖੀ ਇਹ ਸੀਗੀ ਵਿਚਾਰੀ, ਗਰਮੀ ਬਹੁਤ ਸੀ ਤੇ ਫਿਰ ਨਾ ਔਖਾ ਹੁੰਦਾ ਸੀ, ਫਿਰ ਅਸੀਂ ਇੱਥੇ ਇਹਦਾ ਪ੍ਰਬੰਧ ਕੀਤਾ ਸਾਰਾ। ਤੇ ਕਈ ਲੋਕ ਕਹਿੰਦੇ ਵੀ ਕੁਦਰਤ ਦੇ ਮੁਤਾਬਕ ਵੀ ਇਹ ਖਿਲਾਫ ਆ ਕੁਦਰਤ ਦੇ, ਪਰ ਨਹੀਂ ਯਾਰ, ਸਾਡਾ ਫਰਜ਼ ਤਾਂ ਬਣਦਾ, ਕਿਉਂਕਿ ਮੌ- ਮੌਸਮ ਇਹੋ ਜਿਹਾ, ਗਰਮੀ ਇੰਨੀ ਹੈ, ਤੇ ਇਹ ਵੀ ਆਪਣੇ ਵਰਗੇ ਹੀ ਆ। ਵੇਖੋ ਹੁਣ ਗੱਬੂ ਗੋਸ਼ਾ ਖਾ ਰਹੀ ਆ, ਆਹ ਦੇਖਿਓ। ਮੈਂ ਕੀ ਕਹਿਣਾ ਵੀ ਕੁਦਰਤ ਦੇ ਬਾਰੇ ਸਮਝਣਾ ਨਾ ਤੇ ਫਿਰ ਇਹਨਾਂ ਦੇ ਕੋਲੇ ਆਪਾਂ ਨੂੰ ਖੜ੍ਹਨਾ ਪਊਗਾ, ਇਹਨਾਂ ਨਾਲ ਸਾਨੂੰ ਇਹਨਾਂ ਦੇ ਨਾਲ ਰਹਿਣਾ ਪਊਗਾ, ਫਿਰ ਅਸੀਂ ਇਹਨਾਂ ਨੂੰ ਸਮਝ ਸਕਦੇ ਵੀ ਕੁਦਰਤ ਕੀ ਹੁੰਦੀ ਹੈ। ਤੇ ਇਹ ਹੁਣ ਬੇਜ਼ਬਾਨੇ ਆ, ਇਹ ਇੰਨਾ ਕੁ ਤਾਂ ਯੋਗਦਾਨ ਸਾਡਾ ਬਣਦਾ, ਸਾਡਾ ਫਰਜ਼ ਬਣਦਾ ਵੀ ਇਹਨਾਂ ਦੀ ਇਸ ਧਰਤੀ ਦੇ ਉੱਤੇ ਇਹਨਾਂ ਦਾ ਵੀ ਹੱਕ ਉਨਾ ਹੀ ਆ ਜਿੰਨਾ ਸਾਡਾ। ਤੇ ਇਹ ਜਿਹੜਾ ਸਾਡਾ ਫਰਜ਼ ਹੈ ਅਸੀਂ ਆਪਣਾ ਪੂਰਾ ਕਰੀਏ। ਆਹ ਦੇਖੋ ਹੁਣ ਦੋਨੇ ਚੀਜ਼ਾਂ, ਇਹਦੇ ਕੋਲ ਫਰੂਟ ਵੀ ਆ ਸਾਰਾ, ਇਹਦਾ ਚੋਗਾ ਵੀ ਆ। ਤੇ ਹੁਣ ਇਹ ਉਹ ਰੌਲਾ ਪਾਈ ਜਾਂਦੀ ਬੈਠੀ ਉੱਤੇ ਵੀ ਵੀ ਤੂੰ ਪਾਸੇ ਹੋ ਜਾ, ਮੈਂ ਖਵਾਉਣਾ ਹੈ ਆਪਦੇ ਬੇਬੀਜ਼ ਨੂੰ। ਉਹ ਦੇਖੋ ਬੱਚੇ ਇਹਨਾਂ ਦੇ। ਚਲੋ ਬਸ ਇੰਨਾ ਹੀ। ਇੱਕ ਇਹਦਾ ਨਾਲ ਦਾ ਇਹ ਬੈਠੇ, ਇਹ ਦੋਨੇ ਜੋੜਾ ਨਰ ਅਤੇ ਮਾਦਾ। ਆ ਦੇਖੋ, ਆ ਜਾਓ ਆ ਜਾਓ, ਖਵਾਓ। ਹੁਣ ਤੁਹਾਨੂੰ ਜਦੋਂ ਖਵਾਉਣ ਦੀ ਉੱਤੇ ਦਿਖਾਉਣਾ। ਤੇ ਆਪਣਾ ਦਰਜੀ ਵੀਰ, ਆਪਣਾ ਗੁਆਂਢੀ, ਤੇ ਇਹਦੇ ਬਾਰ ਦੇ ਅੱਗੇ ਆ ਇਹ, ਤੇ ਇਹ ਵੀ ਬਹੁਤ ਕੇਅਰ ਕਰਦਾ ਆ। ਹੁਣ ਦੋਨੇ ਆ ਗਏ ਆ, ਦੇਖੋ ਤੁਸੀਂ, ਨਰ ਅਤੇ ਮਾਦਾ। ਹੁਣ ਅਸੀਂ ਅੰਦਰ ਖੜ੍ਹੇ ਆ, ਇਸ ਕਰਕੇ ਉਹ ਬੇਫਿਕਰ ਹੋ ਕੇ ਬੈਠੇ ਆ। ਇਸ ਕਰਕੇ ਹੁਣ ਅਸੀਂ ਕੋਲੇ ਨਹੀਂ ਜਾ ਰਹੇ ਵੀ ਉਹ ਪਰੇਸ਼ਾਨ ਨਾ ਹੋਣ। ਤੇ ਤੁਹਾਨੂੰ ਇਹ ਸਾਡਾ ਉਪਰਾਲਾ ਕਿਵੇਂ ਲੱਗਿਆ? ਆ ਦੋਨੇ ਆ ਗਏ।
ਇਹ ਕੁਦਰਤ ਦੇ ਰੰਗ ਹੈ ਨਾ, ਹੈਂ ਬੱਚੇ ਹਰੇਕ ਨੂੰ ਪਿਆਰੇ ਆ।
ਹਾਂਜੀ।
ਆਪਾਂ ਕਹਿੰਦੇ ਨੇ ਜਾਨਵਰ ਤਾਂ ਆਪਣੇ ਨਾਲੋਂ ਜ਼ਿਆਦਾ, ਪਰ ਇਹ ਉਹਨਾਂ ਤਾਂ ਕੀ ਕਰਦੇ, ਜਿੱਦੇ ਉਡਾਰੀ ਮਾਰ ਗਏ ਤੇ ਉਦਣ ਬਸ ਨਾ।
ਹਾਂਜੀ।
ਵੀ ਧੰਨਵਾਦ ਦੇਣਾ ਬਣਦਾ, ਕਿਰਤੀ ਬੰਦਾ ਦੀ ਕਿਰਤ ਕਰਦਾ, ਠੀਕ ਹੈ। ਆਪਾਂ ਤਾਂ ਇਹਨੂੰ ਬਹੁਤ ਇਹਨਾਂ ਨੂੰ ਪਿਆਰ ਕਰਦੇ ਹਾਂ, ਕਿਉਂ ਦੱਸ ਬਈ, ਕਦੇ ਤੁਹਾਨੂੰ ਕਿਸੇ ਗੱਲੋਂ ਜਵਾਬ ਦਿੱਤਾ ਕਿਤੇ ਵੀ, ਜਦੋਂ ਵੀ ਹੈ ਨਾ, ਚਾਹੀਦਾ ਵੀ ਸਾਡਾ ਫਰਜ਼ ਬਣਦਾ।
ਹਾਂਜੀ, ਸਹੀ ਹੈ। ਨਹੀਂ ਜੀ। ਸਹੀ ਹਾਂਜੀ ਹਾਂਜੀ। ਹਾਂਜੀ।
ਸਾਡੇ ਨਾ ਆਪਣੇ ਪਤਾ ਆਪਣੇ ਮੁਲਕ ਦੇ ਵਿੱਚ ਪ੍ਰੋਬਲਮ ਕਿਉਂ ਆਈ ਹੈ ਇਸ ਚੀਜ਼ ਦੀ?
ਹਾਂਜੀ।
ਆਪਾਂ ਸਾਡੇ ਕੀ ਆ ਵੀ ਅਸੀਂ ਕਿਰਤ ਤੋਂ ਦੂਰ ਆ ਅਤੇ ਸਰਕਾਰਾਂ ਨੇ ਵੀ ਨਾ ਸਾਡੀ ਕਿਰਤ ਦੀ ਕਦਰ ਨਹੀਂ ਕੀਤੀ,
ਹਾਂਜੀ, ਸਹੀ ਗੱਲ ਹੈ ਜੀ। ਨਹੀਂ, ਸਹੀ ਨਹੀਂ ਕੀਤੀ।
ਕਿਉਂਕਿ ਹਰ ਬੰਦਾ ਨੌਕਰੀ ਪੜ੍ਹ ਕੇ ਅਤੇ ਨੌਕਰੀ ਦੀ ਆਸ ਹੀ ਰੱਖਦਾ ਵੀ ਸਰਕਾਰੀ ਨੌਕਰੀ 'ਤੇ ਲੱਗ ਗਏ ਸਮਝ ਲਓ ਵੀ ਪੌਂ ਬਾਰਾਂ।
ਹਾਂਜੀ ਹਾਂਜੀ, ਬਿਲਕੁਲ ਸਹੀ।
ਕਿਰਤ ਨੌਕਰੀ ਨਾਲੋਂ ਚੰਗੀ ਆ,
ਬਿਲਕੁਲ ਸਹੀ ਹੈ।
ਅਤੇ ਜਿਹੜੇ ਬੰਦੇ ਕਿਰਤ ਕਰਦੇ ਨੌਕਰੀ ਵਾਲੇ ਨਾਲੋਂ ਚੰਗੇ ਆ।
ਹਾਂਜੀ।
ਇਸ ਕਰਕੇ ਮੈਂ ਤਾਂ ਇਹ ਕਹਿੰਦਾ ਨਾ ਵੀ ਅਸੀਂ ਇਹ ਚੀਜ਼ ਨੂੰ ਹੀ ਭੁੱਲ ਗਏ। ਦੋਨੇ ਨਰ ਅਤੇ ਮਾਦਾ ਆ ਗਏ ਇਹ ਆਦੇ ਬੱਚਿਆਂ ਨੂੰ। ਹੁਣ ਇਹ ਪਾ ਪਾਲਦੇ ਤਾਂ ਬੱਚੇ ਜਾਨਵਰ ਵੀ ਆ, ਆਪਾਂ ਕੋਈ ਲਹਿਦਾ ਤਾਂ ਨਹੀਂ ਲੋਕਾਂ ਨਾਲੋਂ ਪਾਲਦੇ, ਪਰ ਆਪਣੇ ਜਿਹੜੀ ਭੁੱਖ,
ਕੱਲ੍ਹ ਦੀ ਗੱਲ ਆ, ਕੱਲ੍ਹ ਥੱਕ ਕੇ ਨਾ ਮੂੰਹ ਅੱਡਿਆ ਹੈਗਾ ਚਿੜੀ।
ਇਹ ਗਰਮੀ ਬਹੁਤ ਸੀ ਗੱਲ।
ਪਾਣੀ ਪੂਣੀ ਇੱਥੇ ਪਿਆ ਵਿਚਾਰੀ ਨੂੰ, ਬਹਿ ਕੇ ਪਾਣੀ ਪੂਣੀ।